ਭਈਏ ਉਰੇ ਆ ਕੇ ਪਲਾਇਨ ਕਰ ਰਹੇ ਆ, ਭਈਏ ਤੁਹਾਡੀਆਂ ਕੋਠੀਆਂ ਸਾਂਭਣਗੇ, ਗੱਡੀਆਂ ਸਾਂਭਣਗੇ ਤੇ ਉਹ ਤੁਹਾਨੂੰ ਦਿਖਾਣਗੇ ਜਦੋਂ ਤੁਹਾਨੂੰ ਦਾੜਿਆਂ ਤੋਂ ਫੜ ਕੇ ਤੇ ਕੇਸਾਂ ਤੋਂ ਫੜ ਕੇ ਘੜੀਸਣਗੇ। ਵੀਡੀਓਜ਼ ਮੇਰੇ ਚੈਨਲ ਤੇ ਬਹੁਤ ਪਈਆਂ ਨੇ ਜਿੱਥੇ ਸਿੱਖ ਜਾ ਕੇ ਰੇਹੜੀ ਲਾਉਂਦੇ ਨੇ ਮੰਡੀਆਂ ਦੇ ਸਾਹਮਣੇ ਤੇ ਉੱਥੇ ਭਈਏ ਕਹਿੰਦੇ ਸਾਡਾ ਹੱਕ ਆ, ਤੂੰ ਕਿੱਥੋਂ ਆ ਗਿਆ? ਆਪਣੇ ਖੇਤ 'ਚੋਂ ਤੁਸੀਂ ਫਸਲ ਕੱਟ ਕੇ, ਸਬਜ਼ੀਆਂ ਤੋੜ ਕੇ ਮੰਡੀ ਦੇ ਬਾਹਰ ਜਾ ਕੇ ਓਪਨ ਰਿਟੇਲ ਮਾਰਕੀਟ ਨਹੀਂ ਕਰ ਸਕਦੇ। ਉਹ ਕਹਿੰਦੇ ਸਾਡੀ ਆ, ਭਈਏ ਆ ਅਸੀਂ, ਘਰ ਘਰ ਰੇਹੜੀਆਂ ਦੇ ਵਿੱਚ ਤਾਂ ਸਬਜ਼ੀ ਅਸੀਂ ਵੇਚਾਂਗੇ, ਤੁਸੀਂ ਕੌਣ ਹੁੰਨੇ ਹੋ? ਤੁਸੀਂ ਜਾ ਕੇ ਮੰਡੀ 'ਚ ਸੁੱਟੋ ਥੋਕ 'ਚ, ਅਸੀਂ ਉੱਥੋਂ ਚੱਕਾਂਗੇ। ਭਾਈ ਸੁਖਵਿੰਦਰ ਸਿੰਘ ਜੀ ਨਾਗੋਕੇ, ਹਜ਼ੂਰੀ ਰਾਗੀ ਸ਼੍ਰੀ ਦਰਬਾਰ ਸਾਹਿਬ, ਲੰਬਾ ਸਮਾਂ ਜਿਹਨਾਂ ਨੇ ਉੱਥੇ ਉਸ ਗੁਰੂ ਦਰ ਤੇ ਸੇਵਾ ਨਿਭਾਈ। ਭਾਈ ਬਲਦੇਵ ਸਿੰਘ ਜੀ ਵਡਾਲਾ, ਜਿਨ੍ਹਾਂ ਨੇ ਬਹੁਤ ਲੰਬਾ ਸਮਾਂ ਉੱਥੇ ਸੇਵਾ ਨਿਭਾਈ, ਤੇ ਭਾਈ ਓਂਕਾਰ ਸਿੰਘ ਜੀ, ਜਿਨ੍ਹਾਂ ਨੂੰ ਥਾਪੜਾ ਸੀ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦਾ। ਬਹੁਤ ਸਾਰੇ ਸਿੰਘ ਉਦੋਂ ਅਜਿਹੇ ਸੀਗੇ ਜਿਨ੍ਹਾਂ ਨੂੰ ਥਾਪੜਾ ਭਿੰਡਰਾਂ ਵਾਲਿਆਂ ਦਾ ਸੀਗਾ ਤੇ ਉਹਨਾਂ ਨੂੰ ਖਿਲਾਰ ਦਿੱਤਾ ਗਿਆ, ਕਿਸੇ ਨੂੰ ਰੋਪੜ ਭੇਜਤਾ, ਕਿਸੇ ਨੂੰ ਬਠਿੰਡੇ ਭੇਜਤਾ। ਉਹ ਸਾਰੀ ਵਡਾਲਾ ਜੀ ਨੇ ਸਾਰੀ ਐਕਸਪਲੇਨ ਤੁਹਾਨੂੰ ਕੀਤੀ ਹੈ ਗੱਲ। ਹੁਣ ਅਗਰ ਸਾਡੇ ਪਰਿਵਾਰ ਚੋਂ ਕੋਈ ਜੀ ਵਿਛੜਦਾ ਹੈ, ਦੁੱਖ ਸਾਰਿਆਂ ਨੂੰ ਹੁੰਦਾ ਹੈ, ਪਰ ਜੇ ਉਹਦੀਆਂ ਕੁਰਬਾਨੀਆਂ ਮਰਨ ਤੋਂ ਬਾਅਦ ਵੀ ਕੋਈ ਚੇਤੇ ਰੱਖੇ ਨਾ, ਤਾਂ ਉਹ ਅਜਿਹਾ ਹੁੰਦਾ ਹੈ ਕਿ ਜਿੱਦਾਂ ਕਿਸੇ ਦੀ ਅਰਥੀ ਨੂੰ ਕੋਈ ਮੱਥਾ ਟੇਕ ਦੇਵੇ ਜਾਂ ਸ਼ਮਸ਼ਾਨ ਜਾ ਕੇ ਨੌਜਵਾਨ ਮੱਥਾ ਟੇਕ ਕੇ ਕਹਿਣ ਕਿ ਤੇਰੇ ਵਰਗੇ ਅਸੀਂ ਬਣਨਾ ਹੈ। ਮੈਨੂੰ ਲੱਗਦਾ ਹੈ ਕਿ ਨਾਗੋਕੇ ਪਿੰਡ ਦੇ ਬਹੁਤ ਸਾਰੇ ਯੋਧੇ ਤੇ ਬਹੁਤ ਸਾਰੇ ਸਿੰਘ ਅਜਿਹੇ ਨੇ ਜਿਨ੍ਹਾਂ ਨੇ ਬਹੁਤ ਕੁਰਬਾਨੀਆਂ ਕੀਤੀਆਂ। ਪੰਦਰਾਂ ਤੋਂ ਵੀਹ ਦੀ ਲਿਸਟ ਤਾਂ ਮੇਰੇ ਕੋਲ ਹੀ ਹੈ। ਸੋ ਉਹ ਮਰਨਾ ਨਹੀਂ ਹੁੰਦਾ, ਉਹ ਨਵਾਂ ਜੀਵਨ ਹੁੰਦਾ ਹੈ। ਬੇਸ਼ੱਕ ਅਸੀਂ ਜਿਹੜਾ ਪੰਜ ਭੂਤਕ ਸਰੀਰ ਉਹ ਮਿੱਟੀ ਨਾਲ ਮਿਲ ਜਾਂਦਾ ਹੈ, ਪਰ ਜੇ ਨੌਜਵਾਨੀ ਕਹਿੰਦੀ ਹੈ ਵੀ ਮੈਂ ਏਦਾਂ ਦੇ ਕੰਮ ਕਰਨੇ ਆ, ਤੇ ਨਗੋਕਿਆਂ ਦੇ ਜਥੇਦਾਰਾਂ ਨੇ ਆਹ ਕੰਮ ਕੀਤੇ ਸੀ। ਮੋਹਨ ਸਿੰਘ I think ਸੀਗਾ ਉੱਨੀ ਸੌ ਸੰਤਾਲੀ ਦੇ ਵਿੱਚ ਜਥੇਦਾਰ, ਤੁਹਾਡੇ ਪਿੰਡ ਦੇ ਹੀ ਸੀਗੇ, ਸ਼੍ਰੀ ਅਕਾਲ ਤਖਤ ਸਾਹਿਬ ਦੇ ਸੀ ਸੰਤਾਲੀ ਚ। ਜ਼ਿਆਦਾ ਸਮਾਂ ਨਹੀਂ ਲੈਂਦਾ, ਛੋਟੀ ਜਿਹੀ ਚੀਜ਼ ਦੱਸਾਂਗਾ, ਕਿਉਂਕਿ ਮੈਂ ਪਿੰਡ ਦੇ ਵਿੱਚ ਜਦੋਂ ਆਇਆ ਨਾ, ਮੈਂ ਦੇਖ ਰਿਹਾ ਸੀ ਕਿਤੇ ਕੋਈ ਗੇਟ ਬਣਿਆ ਹੋਊਗਾ ਨਗੋਕੇ ਦੇ ਜਿੰਨੇ ਸ਼ਹੀਦ ਨੇ, ਕਿਉਂਕਿ ਧਰਮ ਯੁੱਧ ਮੋਰਚੇ ਦਾ ਪਹਿਲਾ ਸ਼ਹੀਦ ਵੀ ਤੁਹਾਡੇ ਪਿੰਡ ਦਾ ਸੀ ਤੇ ਆਖਰੀ ਵੀ ਤੁਹਾਡੇ ਪਿੰਡ ਦਾ ਸੀ। ਮੈਨੂੰ ਨਹੀਂ ਪਤਾ ਤੁਹਾਨੂੰ ਕਿੰਨਿਆਂ ਨੂੰ ਪਤਾ ਹੈ। ਹੁਣ ਉਸ ਵੇਲੇ ਜਥੇਦਾਰ ਮੋਹਨ ਸਿੰਘ ਨੇ ਕੀ ਕੀਤਾ ਸੀਗਾ, ਸੰਤਾਲੀ ਵੇਲੇ ਮੁਸਲਮਾਨ ਜਿਹੜੇ ਇਸ ਇਲਾਕੇ 'ਚ ਰਹਿੰਦੇ ਸੀ ਉਹਨਾਂ ਨੇ ਕਿਹਾ ਸੀ ਵੀ ਅਸੀਂ ਗੁਰੂ ਨਗਰੀ ਤੇ ਹਮਲਾ ਕਰਨਾ ਹੈ, ਤੇ ਉਹ ਸੂਹ ਕਿਤੇ ਤੱਕ ਕਿਸੇ ਤਰੀਕੇ ਜਥੇਦਾਰ ਤੱਕ ਪਹੁੰਚ ਗਈ ਤੇ ਉਹਨਾਂ ਦੇ ਹਮਲੇ ਤੋਂ ਪਹਿਲਾਂ ਉਹਨਾਂ ਨੇ ਹਮਲਾ ਕਰਤਾ। ਮੁਸਲਮਾਨ ਘਰ ਛੱਡ ਕੇ ਸਾਰੇ ਭੱਜ ਗਏ, ਧੀਆਂ ਭੈਣਾਂ ਸਾਰੀਆਂ ਰਹਿ ਗਈਆਂ ਘਰਾਂ ਦੇ ਵਿੱਚ ਕੱਲੀਆਂ। ਤੇ ਫਿਰ ਕੁਝ ਗਿਣਦੇ ਅਕਲ ਤੇ ਵੱਟੇ ਪਏ ਮੇਰੇ ਵਰਗੇ ਹੋਣਗੇ ਉਸ ਵੇਲੇ ਵੀ ਸਿੱਖ, ਜਿਹੜੇ ਕਹਿੰਦੇ ਬੜੀਆਂ ਸੋਹਣੀਆਂ ਨੇ ਧੀਆਂ ਭੈਣਾਂ, ਵੀ ਇਹ ਹੁਣ ਅਸੀਂ ਰੱਖ ਲੈਂਦੇ ਹਾਂ। ਉਦੋਂ ਜਥੇਦਾਰ ਨੇ ਸਿੱਧਾ ਕਿਹਾ, ਸਿੱਖਾਂ ਦਾ ਇਹ ਕਿਰਦਾਰ ਨਹੀਂ। ਗੱਡਿਆਂ 'ਚ ਆਪ ਬਿਠਾਈਆਂ ਤੇ ਜਿਹੜੇ ਕੈਂਪ ਲੱਗੇ ਹੋਏ ਸੀ ਮੁਸਲਮਾਨਾਂ ਦੇ ਸੰਤਾਲੀ ਵੇਲੇ, ਉੱਥੇ ਬਾ ਇੱਜ਼ਤ ਪਹੁੰਚਾਈਆਂ। ਤੇ ਮੈਂ ਅੱਜ ਇਸ ਪਿੰਡ ਤੋਂ ਸਰਪੰਚ ਬੈਠੇ ਹੋਣਗੇ, ਕੋਈ ਵੀ ਮੈਂਬਰਸ ਨੇ, ਜੋ ਵੀ ਇਸ ਪਿੰਡ ਨੂੰ ਪਿਆਰ ਕਰਦਾ, ਉਹਨਾਂ ਤੋਂ ਇੱਕ ਚੀਜ਼ ਮੰਗਦਾ ਹੈ, ਜੇ ਦੇ ਸਕਦੇ ਹੋਵੋਗੇ ਤਾਂ ਦੇ ਦਿਓ। ਇਸ ਪਰਿਵਾਰ ਦੇ ਦਿਹਾੜੇ ਤੇ ਪਹੁੰਚੇ ਆ, ਮਤਲਬ ਸ਼ਹੀਦ ਮੈਂ ਉਹਨਾਂ ਨੂੰ ਮੰਨਦਾ ਜਿਹੜੇ ਕੌਮ ਵਾਸਤੇ ਬਹੁਤ ਕੁਝ ਕਰਕੇ ਗਏ, ਤੇ ਇਹ ਪਰਿਵਾਰ ਉਹਨਾਂ ਵਿੱਚੋਂ ਹੈ ਜਿਹਨਾਂ ਨੇ ਉਸ ਗੁਰੂ ਦਰ ਦੇ ਉੱਤੇ ਲੰਬਾ ਸਮਾਂ ਸੇਵਾ ਕੀਤੀ, ਪੰਦਰਾਂ ਪੰਦਰਾਂ ਵੀਹ ਵੀਹ ਸਾਲ, ਤੀਹ ਤੀਹ ਸਾਲ ਜਿਹਨਾਂ ਨੇ ਸੇਵਾ ਕੀਤੀ। ਉਸ ਗੁਰੂ ਰਾਮਦਾਸ ਦੇ ਦਰ ਤੇ ਤਾਂ ਇੱਕ ਦਿਨ ਜਿਹੜਾ ਸੇਵਾ ਕਰ ਲੇ ਉਹਦੇ ਟੱਬਰ ਤਰ ਜਾਂਦੇ ਨੇ। ਤੇ ਇਸ ਪਿੰਡ ਦੇ ਪਤਾ ਨਹੀਂ ਕਿੰਨੇ ਪਰਿਵਾਰਾਂ ਨੇ ਕਿੰਨੇ ਲੰਬੇ ਸਮੇਂ ਸੇਵਾਵਾਂ ਦਾ ਸੇਵਾ ਸ਼ਹਾਦਤਾਂ ਦਿੱਤੀਆਂ ਨੇ। ਪਰ ਇੱਕ ਚੀਜ਼ ਮੰਗਦਾ ਆ, ਅੱਗੇ ਤੋਂ ਕੋਈ ਵੀ ਮੇਰੇ ਵਰਗਾ ਇਸ ਪਿੰਡ ਤੋਂ ਆਵੇ ਜਾਂ ਗੁਜ਼ਰੇ, ਜਿਹੜੇ ਤੁਹਾਡੇ ਕੌਮ ਦੇ, ਤੁਹਾਡੇ ਪਿੰਡ ਦੇ ਸ਼ਹੀਦ ਹੈਗੇ ਨੇ, ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ, ਕਿਤੇ ਤਾਂ ਉਹਦਾ ਬੋਰਡ ਉਹਨਾਂ ਦਾ ਲੱਗਿਆ ਹੋਵੇ ਕਿ ਸਾਡੇ ਪਿੰਡ ਦਾ ਜਥੇਦਾਰ ਆ ਸੀ, ਪਹਿਲਾ ਸ਼ਹੀਦ ਆ ਸੀ ਤੇ ਆਖਰੀ ਸ਼ਹੀਦ ਆ ਸੀ। ਕਿਤੇ ਤਾਂ ਇਤਿਹਾਸ ਲਿਖੋ। ਅੱਜ ਕੱਲ ਇੱਕ ਇੱਕ ਘਰ ਦੇ ਵਿੱਚ ਇੱਕ ਇੱਕ ਦੋ ਦੋ ਬੱਚੇ ਨੇ, ਭੈਣ ਪਿੱਛੇ ਭੈਣ ਹੈ ਨਹੀਂ, ਭਰਾ ਪਿੱਛੇ ਭਰਾ ਹੈ ਨਹੀਂ। ਘੱਟੋ ਘੱਟ ਇੱਕ ਇੱਕ ਜਿਹੜੇ ਹੈਗੇ ਨੇ ਉਹਨਾਂ ਦੇ ਵਿੱਚੋਂ ਕਿਸੇ ਅੰਦਰ ਜਵਾਨੀ ਜਾਗ ਜੇ, ਜ਼ਮੀਰ ਜਾਗ ਜੇ ਵੀ ਸਾਡੇ ਪਿੰਡ ਦਾ ਆਹ ਇਤਿਹਾਸ ਆ ਤੇ ਮੈਂ ਇਹਦੇ ਵਰਗਾ ਬਣਨਾ ਆ। ਸੋ ਅਗਰ ਤੁਸੀਂ ਵਾਕਈ ਹੀ ਚਾਹੁੰਦੇ ਹੋ ਕਿ ਪੰਜਾਬ ਦੀ ਡੁੱਬਦੀ ਹੋਈ ਬੇੜੀ, ਕਿਉਂਕਿ ਚਾਹੇ ਸਾਡੇ ਅੱਜ ਧਾਰਮਿਕ ਆਗੂ ਨੇ ਤੇ ਚਾਹੇ ਸਿਆਸੀ ਆਗੂ ਨੇ, ਬੇਸ਼ੱਕ ਤੁਸੀਂ ਘਰਾਂ ਦੇ ਵਿੱਚ ਬਹੁਤ ਵਧੀਆ ਰੋਟੀ ਪਾਣੀ ਖਾ ਰਹੇ ਹੋ, ਪਰ ਸਲੋ ਪੁਆਇਜ਼ਨ ਜਿਹਨੂੰ ਕਹਿੰਦੇ ਨੇ ਨਾ, ਉਹ ਸੰਤਾਲੀ ਤੋਂ ਬਾਅਦ ਲਗਾਤਾਰ ਤੁਹਾਨੂੰ ਦਿੱਤੀ ਗਈ ਹੈ, ਤਾਂ ਹੀ ਕੁਨਬਾ ਘਟ ਕੇ ਹੁਣ ਇੱਕ ਇੱਕ ਦਾ ਰਹਿ ਗਿਆ ਹੈ। ਤੇ ਉਹ ਸਲੋ ਪੁਆਇਜ਼ਨ ਆਉਣ ਵਾਲੀਆਂ ਇੱਕ ਅੱਧੀਆਂ ਦੋ ਦੋ ਪੀੜ੍ਹੀਆਂ ਤੱਕ ਨਾ ਤੁਹਾਡਾ ਕੁਨਬਾ ਪੂਰੀ ਤਰ੍ਹਾਂ ਖਤਮ ਕਰ ਦੂਗੀ। ਜਿੱਦਾਂ ਵਡਾਲਾ ਜੀ ਨੇ ਕਿਹਾ ਕਿ ਹੁਣ ਗੱਡੀਆਂ ਨੇ, ਕਿੱਲੇ ਨੇ, ਅੱਗੇ ਸਿਰਫ ਗੱਡੀਆਂ ਤੇ ਕਿੱਲੇ ਰਹਿ ਜਾਣੇ ਆ, ਜਵਾਕ ਨਹੀਂ ਰਹਿਣੇ। ਭਈਏ ਉਰੇ ਆ ਕੇ ਪਲਾਇਨ ਕਰ ਰਹੇ ਆ, ਭਈਏ ਤੁਹਾਡੀਆਂ ਕੋਠੀਆਂ ਸਾਂਭਣਗੇ, ਗੱਡੀਆਂ ਸਾਂਭਣਗੇ ਤੇ ਉਹ ਤੁਹਾਨੂੰ ਦਿਖਾਣਗੇ ਜਦੋਂ ਤੁਹਾਨੂੰ ਦਾੜਿਆਂ ਤੋਂ ਫੜ ਕੇ ਤੇ ਕੇਸਾਂ ਤੋਂ ਫੜ ਕੇ ਘੜੀਸਣਗੇ। ਵੀਡੀਓਜ਼ ਮੇਰੇ ਚੈਨਲ ਤੇ ਬਹੁਤ ਪਈਆਂ ਨੇ ਜਿੱਥੇ ਸਿੱਖ ਜਾ ਕੇ ਰੇਹੜੀ ਲਾਉਂਦੇ ਨੇ ਮੰਡੀਆਂ ਦੇ ਸਾਹਮਣੇ, ਤੇ ਉੱਥੇ ਭਈਏ ਕਹਿੰਦੇ ਸਾਡਾ ਹੱਕ ਆ, ਤੂੰ ਕਿੱਥੋਂ ਆ ਗਿਆ? ਆਪਣੇ ਖੇਤ 'ਚੋਂ ਤੁਸੀਂ ਫਸਲ ਕੱਟ ਕੇ, ਸਬਜ਼ੀਆਂ ਤੋੜ ਕੇ ਮੰਡੀ ਦੇ ਬਾਹਰ ਜਾ ਕੇ ਓਪਨ ਰਿਟੇਲ ਮਾਰਕੀਟ ਨਹੀਂ ਕਰ ਸਕਦੇ। ਉਹ ਕਹਿੰਦੇ ਸਾਡੀ ਆ, ਭਈਏ ਆ ਅਸੀਂ, ਘਰ ਘਰ ਰੇਹੜੀਆਂ ਦੇ ਵਿੱਚ ਤਾਂ ਸਬਜ਼ੀ ਅਸੀਂ ਵੇਚਾਂਗੇ, ਤੁਸੀਂ ਕੌਣ ਹੁੰਨੇ ਹੋ? ਤੁਸੀਂ ਜਾ ਕੇ ਮੰਡੀ 'ਚ ਸੁੱਟੋ ਥੋਕ 'ਚ, ਅਸੀਂ ਉੱਥੋਂ ਚੱਕਾਂਗੇ। ਉਦਾਂ ਹੀ ਸਾਡੀ ਸ਼੍ਰੋਮਣੀ ਕਮੇਟੀ ਵੀ ਹੈ, ਸਾਡੇ ਕੋਲ ਹਜ਼ਾਰਾਂ ਏਕੜ ਜ਼ਮੀਨ ਹੈ, ਪਰ ਉੱਥੋਂ ਜੋ ਅਨਾਜ ਪੈਦਾ ਹੋਣਾ ਉਹ ਮੰਡੀਆਂ 'ਚ ਸੁੱਟਣਾ ਹੈ, ਉੱਥੋਂ ਵੀ ਨੋਟ ਕਮਾਣੇ ਆ। ਫਿਰ ਲੰਗਰ ਵਾਸਤੇ ਕਣਕ ਚਾਹੀਦੀ, ਆਟਾ ਚਾਹੀਦਾ, ਚੌਲ ਚਾਹੀਦੇ ਆ, ਫੇਰ ਮੰਡੀਆਂ 'ਚੋਂ ਆਪਣੇ ਬੰਦੇ ਭੇਜਣੇ ਆ, ਖਰੀਦ ਕਮੇਟੀ ਭੇਜਣੀ ਆ, ਮੰਡੀਆਂ ਤੋਂ ਮੋਟੇ ਭਾਅ ਤੇ ਚਕਵਾ ਕੇ ਗੁਰਦੁਆਰੇ ਸੁੱਟਵਾਣੇ, ਕਿਉਂਕਿ ਉੱਥੋਂ ਹੀ ਪੈਸੇ ਬਚਣੇ ਆ।
ਜਦ ਬਾੜ ਖੇਤ ਨੂੰ ਖਾਣ ਲੱਗ ਜੇ ਤਾਂ ਫਿਰ ਸਾਨੂੰ ਆਪ ਸੋਚਣਾ ਪੈਣਾ ਆ ਕਿ ਤੁਸੀਂ ਕਿਹੜੇ ਪਾਸੇ ਬਹਿਣਾ ਆ, ਗੱਦਾਰਾਂ ਵੱਲ ਬਹਿਣਾ ਆ ਜਾਂ ਤੁਹਾਡੀ ਕੌਮ ਦੇ ਜਿਹੜੇ ਅਸਲ ਯੋਧੇ ਨੇ ਜਾਂ ਯਾਰ ਨੇ ਉਹਨਾਂ ਵੱਲ ਜਾ ਕੇ ਰਹਿਣਾ ਆ। ਔਖਾ ਆ, ਪਰ ਇਹ ਬੇਨਤੀ ਮੈਂ ਪੂਰੇ ਨਗਾਕੇ ਨਗਰ ਨੂੰ ਨਗੋਕੇ ਨਗਰ ਨੂੰ ਕਰਕੇ ਜਾਣਾ ਆ ਵੀ ਅਗਲੀ ਵਾਰ ਜਦੋਂ ਵੀ ਇਸ ਨਗਰ 'ਚ ਆਉਣ ਦਾ ਸਬੱਬ ਬਣਦਾ ਆ ਤੇ ਉਸ ਵੇਲੇ ਇਸ ਨਗਰ ਦੇ ਕਿਸੇ ਪਾਸੇ ਤੋਂ, ਚਾਹੇ ਗੁਰੂ ਘਰ ਦੇ ਵਿੱਚ ਹੀ ਬੋਰਡ ਜ਼ਰੂਰ ਲੱਗਿਆ ਹੋਵੇ ਜਾਂ ਤਸਵੀਰਾਂ ਲਾ ਦੋ ਤਾਂ ਸੌ ਸੋਨੇ ਤੇ ਸੁਹਾਗਾ, ਤਸਵੀਰਾਂ ਹੈਗੀਆਂ ਨੇ ਵੈਸੇ ਸਾਰਿਆਂ ਦੀਆਂ, ਵੀ ਪਤਾ ਲੱਗੇ ਵੀ ਇਸ ਨਗਰ ਦੇ ਵਿੱਚੋਂ ਕਿੰਨੇ ਕੀ ਯੋਧੇ ਪੈਦਾ ਹੋਏ ਆ। ਇਹ ਨਗਰ ਐਵੇਂ ਹੀ ਨਹੀਂ ਹੈ, ਇਸ ਮਿੱਟੀ ਨੂੰ ਜ਼ਰਖੇਜ਼ ਐਵੇਂ ਹੀ ਨਹੀਂ ਕਿਹਾ ਗਿਆ, ਗੁਰੂਆਂ ਪੀਰਾਂ ਦੀ ਧਰਤੀ ਐਵੇਂ ਹੀ ਨਹੀਂ ਕਿਹਾ ਗਿਆ। ਕੱਲੇ ਇਸ ਨਗਰ ਨੇ ਸਾਨੂੰ ਵੀਹ ਤੋਂ ਵੱਧ ਯੋਧੇ ਦਿੱਤੇ ਆ ਤੇ ਕਈ ਮੰਤਰੀ ਸੰਤਰੀ ਦਿੱਤੇ ਆ, ਤੇ ਅਸੀਂ ਜਾਣਦੇ ਹੀ ਨਹੀਂ, ਸਾਡੇ ਪਿੰਡ ਦੇ ਬੱਚੇ ਨਹੀਂ ਜਾਣਦੇ ਹੋਣਗੇ। ਸੋ ਮੇਰੀਆਂ ਬੇਨਤੀਆਂ ਇੰਨੀਆਂ ਨੇ, ਜੇ ਤੁਸੀਂ ਬੱਚਿਆਂ ਦਾ ਭਵਿੱਖ ਬਣਾਉਣਾ ਆ, ਜੇ ਤੁਸੀਂ ਚਾਹੁੰਦੇ ਹੋ ਪੰਜਾਬ ਬਚਿਆ ਰਵੇ, ਜੇ ਤੁਸੀਂ ਚਾਹੁੰਦੇ ਹੋ ਕਿ ਆਹ ਜਿਹੜੀ ਚਾਰ ਦੀਵਾਰੀ ਆ ਇਹਦੇ ਅੰਦਰ ਕੱਲ੍ਹ ਨੂੰ ਕੋਈ ਗੈਰ ਧਰਮੀ ਆ ਕੇ ਕੰਧਾਂ ਟੱਪ ਕੇ ਤੁਹਾਡੇ ਤੇ ਹੱਥ ਨਾ ਪਾਵੇ, ਸਾਡੇ ਬੱਚਿਆਂ ਨੂੰ ਕੋਈ ਨਸ਼ੇ ਪਿੱਛੇ ਲਾ ਕੇ ਨਾ ਸੜਕਾਂ ਉੱਤੇ ਮਰਨ ਲਈ ਮਜਬੂਰ ਕਰੇ, ਸਾਡੀਆਂ ਧੀਆਂ ਭੈਣਾਂ ਜਿੱਦਾਂ ਅੱਜ ਘਰਾਂ ਤੋਂ ਬਾਹਰ ਬੇਖੌਫ ਹੋ ਕੇ ਨਿਕਲਦੀਆਂ ਨੇ, ਕੱਲ੍ਹ ਵੀ ਅੱਜ ਤੋਂ ਦਸ ਸਾਲ ਬਾਅਦ ਵੀ ਉੱਦਾਂ ਹੀ ਨਿਕਲਣ, ਤਾਂ ਫੇਰ ਜਿੰਨੀਆਂ ਕਿ ਮੈਂ ਬੇਨਤੀਆਂ ਕੀਤੀਆਂ ਉਹਨੀਆਂ ਪ੍ਰਵਾਨ ਕਰਨਾ, ਨਹੀਂ ਤਾਂ ਇਹ ਪੰਜਾਬੀ ਬੋਲਦਾ ਇਲਾਕਾ ਆਉਣ ਵਾਲੇ, ਕਿਉਂਕਿ ਸਿਰਫ ਚਾਰ ਪਰਸੈਂਟ ਦਾ ਫਰਕ ਰਹਿ ਗਿਆ ਹੈ, ਸਿਰਫ ਚਾਰ ਪਰਸੈਂਟ, ਛਿਆਲੀ ਪਰਸੈਂਟ ਗੈਰ ਭਾਸ਼ਾਈ ਆਲਰੇਡੀ ਬਸ ਚੁੱਕੀ ਹੈ ਇੱਥੇ। ਜਿੱਦਣ ਇਹ ਚਾਰ ਪਰਸੈਂਟ ਪੂਰਾ ਹੋ ਗਿਆ, ਇਹ ਪੰਜਾਬੀ ਬੋਲਦਾ ਇਲਾਕਾ ਨਾਲ ਦੀ ਨਾਲ ਹਿੰਦੀ ਬੋਲਦੇ ਇਲਾਕੇ 'ਚ ਤਬਦੀਲ ਕਰ ਦੇਣਾ, ਕਿਉਂਕਿ ਹਕੂਮਤਾਂ ਚਾਹੁੰਦੀਆਂ ਹੀ ਇਹ ਨੇ। ਫੇਰ ਤੁਸੀਂ ਭੁੱਲ ਜਾਓ ਖਾਲਸਾ ਰਾਜ, ਭੁੱਲ ਜਾਓ ਬੇਗਮਪੁਰਾ, ਭੁੱਲਣ ਵਾਲੇ ਨਹੀਂ ਭੁੱਲਦੇ, ਪਰ ਸਰਕਾਰਾਂ ਨੇ ਲੀਗਲੀ ਉਹ ਚੀਜ਼ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰਨੀ ਹੈ। ਕਹਿਣਗੀਆਂ ਤੁਸੀਂ ਯੂ ਐਨ ਜਾਓਗੇ, ਕਿੱਥੇ ਜਾ ਕੇ ਕਲੇਮ ਕਰੋਗੇ ਕਿ ਇਹ ਸਾਡਾ ਖਾਲਸਾ ਰਾਜ ਹੈ, ਉਹਦੀ ਧਰਤੀ ਸੀ। ਉਹਨਾਂ ਨੇ ਕਹਿਣਾ ਵੀ ਉੱਥੇ ਪੰਜਾਬੀ ਹੈ ਹੀ ਨਹੀਂ, ਉਹ ਪੰਜਾਬੀ ਬੋਲਦਾ ਇਲਾਕਾ ਹੀ ਨਹੀਂ ਹੈ। ਪਚਵੰਜਾ ਪਰਸੈਂਟ ਪਾਪੂਲੇਸ਼ਨ ਦਾ ਦੇਖੋ ਜੀ ਹਿੰਦੀ ਬੋਲਦੀ ਹੈ ਉੱਥੇ, ਇੰਨੇ ਪਰਸੈਂਟ ਹਿੰਦੂ ਨੇ, ਇੰਨੇ ਪਰਸੈਂਟ ਮੁਸਲਮਾਨ ਨੇ, ਇੰਨੇ ਪਰਸੈਂਟ ਈਸਾਈ ਨੇ। ਤੁਹਾਡੇ ਆਪਣੇ ਪਿੰਡਾਂ ਦੇ ਨੇੜੇ ਤੇੜੇ ਕਿੰਨੇ ਈਸਾਈ ਆ ਕੇ ਵਸ ਗਏ ਹੋਣਗੇ ਤੁਹਾਨੂੰ ਪਤਾ ਹੈ। ਅੱਜ ਤੋਂ ਪੰਦਰਾਂ ਸਾਲ ਪਹਿਲਾਂ ਕਿੰਨੇ ਕੀ ਤੁਹਾਡੇ ਉੱਥੇ ਕ੍ਰਿਸਚੀਅਨਸ ਦੇ ਈਸਾਈ ਘਰ ਸੀਗੇ ਤੇ ਅੱਜ ਕਿੰਨੇ ਕੀ ਨੇ, ਪਤਾ ਹੋਣਗੇ ਤੁਹਾਨੂੰ। ਤਾਂ ਫਿਰ ਉਹ ਜਿਹੜੀਆਂ ਚੀਜ਼ਾਂ ਨੇ ਥੋੜੀਆਂ ਉਹਨਾਂ ਨੂੰ ਸਮਝੋ, ਜਿਹੜੇ ਤੁਹਾਡੇ ਇਲਾਕੇ ਦੇ ਸੰਤਰੀ ਮੰਤਰੀ ਨੇ, ਥੋੜੀਆਂ ਇਹਨਾਂ ਚੀਜ਼ਾਂ ਉੱਤੇ ਵੀ ਗੈਰ ਧਰਮੀ ਚੀਜ਼ਾਂ ਉੱਤੇ ਨੱਥ ਪਾਓ। ਅਸੀਂ ਹਰ ਧਰਮ ਹਰ ਵਰਗ ਦੀ ਇੱਜ਼ਤ ਕਰਦੇ ਹਾਂ, ਪਰ ਅਸੀਂ ਆਪਣੇ ਧਰਮ ਨੂੰ ਫਾਹੇ ਲੱਗਦਿਆਂ ਦੇਖ ਕੇ ਦੂਜੇ ਧਰਮ ਨੂੰ ਅਸੀਂ ਨਮਸਕਾਰ ਕਰੀਏ, ਉਹ ਸਾਨੂੰ ਪ੍ਰਵਾਨ ਨਹੀਂ।
ਇਸ ਕਰਕੇ ਕਹਾਂਗਾ ਵੀ ਆਪਣੇ ਧਰਮ 'ਚ ਪਰਪੱਕ ਰਹੋ। ਸੰਤ ਵੀ ਇਹੀ ਕਹਿੰਦੇ ਸੀ, ਤੁਸੀਂ ਹਿੰਦੂ ਹੋ, ਮੁਸਲਮਾਨ ਹੋ, ਬੋਧੀ ਹੋ, ਜੈਨੀ ਹੋ, ਕਿਸੇ ਵੀ ਧਰਮ ਦੇ ਹੋ, ਉਹ ਚੌਂ ਵਰਣਾਂ ਨੂੰ ਸਾਂਝਾ ਸੁਨੇਹਾ ਦਿੰਦਾ ਹੈ ਦਰਬਾਰ ਸਾਹਿਬ ਸਾਡਾ, ਆਓ ਜੀ ਸਦਕੇ ਆਓ, ਪਰ ਆਪਣੇ ਧਰਮ 'ਚ ਪੱਕੇ ਹੋ ਕੇ ਆਓ। ਪਰ ਅੱਜ ਅਸੀਂ ਆਪਣੇ ਧਰਮ 'ਚ ਵੀ ਪੱਕੇ ਨਹੀਂ ਤੇ ਦੂਜਿਆਂ ਦੇ ਧਰਮ 'ਚ ਵੀ ਪੱਕੇ ਨਹੀਂ। ਦੇਹਧਾਰੀਆਂ ਦੇ ਪਿੱਛੇ ਲੱਗਿਆ ਵੀ ਸ਼ਾਇਦ ਉਹ ਬਾਬੇ ਤੋਂ ਸੇਬ ਲੈ ਲੈ, ਮਿਲ ਜਾਏਗਾ ਤਾਂ ਸਾਡੇ ਪੁੱਤ ਹੋ ਜਾਣਾ, ਉਹ ਬਾਬੇ ਤੋਂ ਜਾ ਕੇ ਅਸੀਂ ਕੇਲੇ ਕਰਵਾ ਲਾਂਗੇ ਤਾਂ ਸਾਡੇ ਧੀ ਹੋ ਜੂ। ਜਵਾਕ ਨਹੀਂ ਹੁੰਦਾ, ਜਵਾਕ ਹੋਣੇ ਕਿੱਥੋਂ, ਕਿਉਂਕਿ ਸਰਕਾਰਾਂ ਨੇ ਤੁਹਾਡੇ ਬੱਚੇ ਛੱਡੇ ਹੀ ਨਹੀਂ ਅੱਗੇ ਜਵਾਕ ਜੰਮਣ ਜੋਗੇ। ਇਸ ਲਈ ਕਹਿਣਾ ਆ ਵੀ ਇਹਨਾਂ ਚੀਜ਼ਾਂ ਵੱਲ ਧਿਆਨ ਦਿਓ, ਸਹੀ ਹੋਊਗਾ ਸਾਰਾ ਕੁਝ। ਉਸ ਪ੍ਰਮਾਤਮਾ ਦੇ ਓਟ ਆਸਰੇ 'ਚ ਬੈਠੇ ਹੋ, ਉਹੀ ਹੈ ਸ਼ਬਦ ਗੁਰੂ ਹੀ ਹੈ ਤੁਹਾਡਾ ਸਾਰਾ ਕੁਝ। ਕਿਸੇ ਬਾਬੇ ਨੇ, ਕਿਸੇ ਢੋਂਗੀ ਨੇ, ਕਿਸੇ ਪਖੰਡੀ ਨੇ, ਕਿਸੇ ਰਾਧਾ ਸੁਆਮੀ ਨੇ, ਕਿਸੇ ਸਰਸੇ ਵਾਲੇ ਨੇ ਕੱਖ ਨਹੀਂ ਦੇਣਾ ਤੁਹਾਨੂੰ, ਕੱਖ ਨਹੀਂ ਦੇਣਾ। ਉਹ ਸਾਰੇ ਦਲਾਲ ਸਰਕਾਰਾਂ ਦੇ ਖੜੇ ਕੀਤੇ ਆ। ਉੱਨੀ ਸੌ ਪੰਜ ਚ ਪਹਿਲਾ ਰਾਧਾ ਸੁਆਮੀ ਦਾ ਡੇਰਾ ਬਣਿਆ ਸੀ। ਸੋ ਇਹ ਚੀਜ਼ਾਂ ਚੱਲਦੀਆਂ ਰਹਿਣੀਆਂ ਨੇ। ਆ ਆ ਪਿਓ ਸਾਡਾ, ਕਦੇ ਵੀ ਸੁੱਖ ਹੋਵੇ ਦੁੱਖ ਹੋਵੇ ਉਹ ਤੋਂ ਹੁਕਮ ਲੈ ਕੇ ਦੇਖਿਓ, ਹੁਕਮਨਾਮਾ ਲੈ ਕੇ ਦੇਖਿਓ, ਬਹੁਤ ਵਾਰ ਅਜ਼ਮਾ ਕੇ ਦੇਖਿਆ ਸੀ, ਉਹਨੇ ਤੁਹਾਨੂੰ ਸਹੀ ਹੁਕਮ ਦੇਣਾ ਹੈ। ਸੋ ਬਸ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨਾ। ਬਾਕੀ ਪਰਿਵਾਰ ਨੂੰ ਭਾਣਾ ਮੰਨਣ ਦਾ ਪਰਮਾਤਮਾ ਬਲ ਬਖਸ਼ੇ, ਪਰ ਬਹੁਤ ਪੁੱਤ ਨੇ ਉਹ, ਉਹ ਪਰਿਵਾਰ ਇਸੇ ਦੇ ਨੇ। ਆਹ ਪਿੰਡ ਸਾਰਾ ਖੜਾ, ਸਾਰਾ ਨਗੋਕੇ ਜਿੰਨਾ ਇਲਾਕਾ ਹੈਗਾ ਉਹ ਸਾਰਾ ਪਰਿਵਾਰ ਹੀ ਆ ਇਹਨਾਂ ਦਾ। ਸੋ ਮੈਂ ਇਹੀ ਕਹਾਂਗਾ, ਚੜ੍ਹਦੀ ਕਲਾ ਚ ਰਹੋ, ਹੱਸਦੇ ਵਸਦੇ ਰਹੋ ਤੇ ਸੱਚ ਨੂੰ ਸੱਚ, ਝੂਠ ਨੂੰ ਝੂਠ ਕਹਿਣ ਦਾ ਮਾਦਾ ਰੱਖਿਆ ਕਰੋ। ਸਿਰਫ ਆਪਣੇ ਪਰਿਵਾਰ ਤੱਕ ਨਹੀਂ, ਪੂਰੇ ਪੰਜਾਬ ਤੱਕ ਨਜ਼ਰ ਰੱਖਿਆ ਕਰੋ।